ਬਹੁਤ ਗੰਦੇ ਹਾਲਾਤ ਹੋਏ ਪਏ ਨੇ ਜੀ, ਕੋਈ ਵੀ ਇੱਥੋਂ ਡਿੱਗ ਕੇ ਮਰ ਸਕਦਾ ਹੈ, ਪ੍ਰਸ਼ਾਸਨ ਦੇ ਕੰਨ ਤੇ ਨਹੀਂ ਜੂੰ ਸਰਕ ਰਹੀ।
ਭਾਜੀ, ਮੇਰੀ ਇੱਥੇ ਡੇਲੀ ਤੋਂ ਆਣੀ ਜਾਣੀ ਆ ਤੇ ਕਈ ਦੇਰ ਤੋਂ ਦੇਖ ਰਿਹਾ, ਇੱਧਰਲੀ ਸਾਈਡ ਤੋਂ ਵੀ ਪੁੱਲ ਕਿਰ ਰਿਹਾ, ਉਧਰਲੀ ਸਾਈਡ ਤੋਂ ਵੀ ਕਿਰ ਰਿਹਾ। ਹੱਲੇ ਕਿਸੇ ਲੀਡਰ ਨੇ, ਕਿਸੇ ਮੰਤਰੀ ਨੇ ਨਹੀਂ ਆ ਕੇ ਦੇਖਣਾ ਜਾਂ ਕੋਈ ਰਿਪੇਅਰਿੰਗ ਦਾ ਜਾਂ ਕੋਈ ਕੁਛ ਕਰਾਉਣਾ। ਤੇ ਜਿਸ ਦਿਨ ਇਹ ਪੁੱਲ ਗਿਰ ਗਿਆ, ਉਦੋਂ ਸ਼ੋਕ ਮਨਾਉਣ ਲਈ ਸਾਰਿਆਂ ਨੇ ਇੱਥੇ ਇਕੱਠੇ ਹੋ ਜਾਣਾ, ਜਦੋਂ ਕਿਸੇ ਦੇ ਬੱਚੇ ਦਾ ਨੁਕਸਾਨ ਹੋ ਗਿਆ ਜਾਂ ਕਿਸੇ ਦੇ ਕੋਈ।
ਜਿਹਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਸੀ, ਲਾਈਟ ਐਂਡ ਸਾਊਂਡ ਸ਼ੋਅ ਹੋਇਆ ਸੀ, ਇੱਥੇ ਬੋਰਡ ਲਗਾਉਣ ਅਧਿਕਾਰੀ ਆਏ ਹੋਣਗੇ, ਕੀ ਉਹਨਾਂ ਦੀ ਅੱਖਾਂ ਤੇ ਪੱਟੀ ਬੰਨੀ ਪਈ ਹੈ?
ਸਰ ਜੀ, ਦੇਖਦਾ ਸਾਰੇ, ਦੇਖ ਕੇ ਵੀ ਅੰਨੇ ਹੋਏ ਪਏ। ਸਮਝਦੇ, ਜਿਹੜੇ ਕੰਮ ਕਰਾਉਣ ਵਾਲੇ ਉਹ ਕਰਾਓ ਹਨਾ। ਤੁਸੀਂ ਲੋਕ ਚਲ ਜਾਂਦੇ ਉਦਘਾਟਨਾਂ ਤੇ ਚਲ ਜਾਂਦੇ ਹਨਾ, ਕਿਸੇ ਦੇ ਕੋਈ ਉਹ ਚ ਹੋ ਗਿਆ, ਜਗਰਾਤਾ ਹੋ ਗਿਆ ਜਾਂ ਕੁਛ ਕੁਛ ਹੋ ਗਿਆ, ਉਹ ਤੇ ਤੁਸੀਂ ਜਾਂਦੇ, ਪਰ ਆਹ ਜਿਹੜੇ ਕੰਮ ਕਰਾਉਣ ਵਾਲੇ ਆ ਉਹ ਤਾਂ ਕਰਾਓ। ਤੇ ਸਿਰਫ ਤੁਸੀਂ ਲੋਕਾਂ ਦੇ ਪ੍ਰੋਗਰਾਮਾਂ ਤੇ ਜਾ ਕੇ ਨੰਬਰ ਬਣਾਉਣ ਨੂੰ ਜਾਂ ਸ਼ੋਅ ਕਰਾਉਣ ਨੂੰ ਕਿ ਅਸੀਂ ਆਨੇ ਜੀ, ਲੋਕਾਂ ਨੂੰ ਮਿਲਦੇ, ਉਹ ਥੋੜੀ, ਲੋਕਾਂ ਦੇ ਕੰਮ ਵੀ ਕਰਾਓ। ਸਮਝ ਆਹ ਤਾਂ ਦਿਖ ਰਿਹਾ ਪਿਆ ਉਹ ਸਰ, ਆਹ ਕਿੱਡਾ ਲੰਬਾ road ਆ, ਸਾਰੇ ਦੇ ਟੋਏ ਆ। ਮੇਰੇ ਸਾਹਮਣੇ ਹੋਟਲ ਆ, ਮੈਂ ਕਈ ਵਾਰੀ ਹੋਟਲ ਦੇ ਮੂਹਰੇ ਮੁੰਡੇ ਬਾਈਕਾਂ ਤੇ ਜਾਂ ਸਕੂਟਰੀਆਂ ਤੇ ਗਿਰੇ ਦੇਖੇ ਕਈ ਵਾਰੀ। ਇੱਕ ਦੋ ਵਾਰੀ ਮੈਂ ਚੱਕ ਕੇ ਬਿਠਾਏ, ਹੋਟਲ 'ਚ ਵੀ ਬਿਠਾਏ, ਪਾਣੀ ਪੂਣੀ ਪਿਲਾਇਆ। ਇੰਨੀ ਖਰਾਬ ਮੂੰਹ ਮਾਂ ਛਿੱਲ ਹੋਇਆ ਪਿਆ ਸੀ ਇੱਕ ਮੁੰਡੇ ਦਾ ਤਾਂ।
ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ aniketsharma। ਸੋ ਦੋਸਤੋ, ਤੁਸੀਂ ਜਾਣਦੇ ਹੋ ਭੰਗੀ ਪੁਲ ਦੀ ਹਾਲਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਖਸਤਾ ਹੈ, ਉਹ ਇਹਨਾਂ ਦਿਨੀ ਹੋਈ ਪਈ ਹੈ। ਤਾਂ ਇੱਕ ਪਹਿਲੀ ਤਾਂ ਮੈਂ ਤਸਵੀਰ ਦਿਖਾ ਦੇਣਾ ਚਾਹਾਂਗਾ ਕਿ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲ ਦੇ ਸਾਈਡ ਤੋਂ ਇੱਕ ਪਾਸਾ ਹੈ ਜਿਹੜਾ ਉਹ ਬੁਰੀ ਤਰ੍ਹਾਂ ਦੇ ਨਾਲ ਥੱਲੇ ਨੂੰ ਧੁੱਸ ਚੁੱਕਿਆ ਹੋਇਆ ਹੈ, ਜੋ ਕਿ ਅਨੇਕਾਂ ਹਾਦਸਿਆਂ ਦਾ ਕਾਰਨ ਬਣ ਸਕਦਾ ਹੈ। ਪੁਲ ਦੇ ਇੱਕ ਪਾਸੇ ਦੀ ਜਿਹੜੀ ਕਿ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਖਤਰੇ ਦਾ ਨਿਸ਼ਾਨ ਹੀ ਅਸੀਂ ਕਹਿ ਸਕਦੇ ਹਾਂ, ਇਹ ਇੱਥੇ ਬਣੀ ਹੋਈ ਆ। ਭੰਗੀ ਪੁਲ ਤੋਂ ਜਿਹੜੇ ਵੀ ਲੋਕ ਆ ਰਹੇ ਨੇ, ਤਾਂ ਲਾਜਵੰਤੀ ਸਟੇਡੀਅਮ ਨੂੰ ਵੀ ਇਸ ਰਸਤੇ ਤੋਂ ਹੋ ਕੇ ਲੋਕੀ ਜਾਂਦੇ ਨੇ ਜਾਂ ਦਸੂਹਾ ਮਾਰਗ ਹੈ ਇਹ, hoshiarpur ਦਸੂਹਾ ਮਾਰਗ ਹੈ ਇਹ। ਇੱਥੋਂ ਵੱਡੀ ਗਿਣਤੀ ਦੇ ਵਿੱਚ ਹੈਵੀ ਵਹੀਕਲ ਨੇ ਜਾਂ ਛੋਟੇ ਵਹੀਕਲ ਨੇ, ਸਾਰੇ ਲੋਕ ਨੇ ਜਿਹੜੇ ਇੱਥੋਂ ਹੋ ਕੇ ਜਾਂਦੇ ਨੇ। ਤਾਂ ਭੰਗੀ ਪੁਲ ਤੋਂ ਹੀ ਇੱਕ ਤਾਂ ਪਹਿਲੀ ਗੱਲ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹਾਂਗਾ ਕਿ ਕੁਝ ਦਿਨ ਪਹਿਲਾਂ, ਥੋੜੇ ਦਿਨ ਪਹਿਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ light and sound show Lajwanti stadium ਹੋਇਆ ਸੀ, ਤਾਂ ਇਸ ਪੁਲ ਦੇ ਉੱਤੇ ਸੀਐਮ bhagwant maan ਜੀ ਦੇ ਹੱਥ ਜੋੜਦਿਆਂ ਦੇ ਬੋਰਡ ਵੀ ਲੱਗੇ ਹੋਏ ਨੇ। ਤਾਂ ਇਹ ਵੀ ਇੱਕ ਵੱਡਾ ਸਵਾਲ ਬਣਦਾ ਹੈ ਕਿ ਬੋਰਡ ਲਗਾਉਣ ਲੱਗੇ ਜਿਹੜੇ ਵੀ ਅਧਿਕਾਰੀ ਨੇ, ਪੜ੍ਹ ਕੇ ਆਏ ਸੀ ਜਾਂ ਉਹਨਾਂ ਦੀ ਅੱਖਾਂ ਤੇ ਪੱਟੀ ਬੰਨੀ ਹੋਈ ਹੈ। ਹਾਲਾਂਕਿ ਜਿੱਥੇ ਤੱਕ ਸਾਨੂੰ ਜਾਣਕਾਰੀ ਹੈ, ਐਨਐਚਡੀ ਦੇ ਨੈਸ਼ਨਲ highway ਡਿਵੀਜ਼ਨ ਦੇ ਅੰਡਰ ਇਹ road ਹੈ ਜਿਹੜਾ ਉਹ ਆਂਦਾ ਹੈ। ਪਹਿਲਾਂ ਤਾਂ road ਦੀ ਹੋਈ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਤੇ ਦੂਜਾ ਪੁਲ ਇੱਕ ਪਾਸਿਓਂ ਧੁੱਸ ਚੁੱਕਿਆ ਹੋਇਆ ਹੈ ਬੁਰੀ ਤਰ੍ਹਾਂ ਦੇ ਨਾਲ। ਸੋ ਸਾਡੇ ਨਾਲ ਲੋਕਲ ਲੋਕ ਵੀ ਮੌਜੂਦ ਨੇ ਜਿਹੜੇ ਇੱਥੋਂ ਗੁਜ਼ਰ ਰਹੇ ਸੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਜੈਕਬ ਆ। ਅਸੀਂ ਬਹੁਤ ਕਾਫੀ ਸਮੇਂ ਤੋਂ ਦੇਖ ਰਹੇ ਹਾਂ ਵੀ ਆ ਸਾਡੇ ਨਾ road ਦੀ ਜਿਸ ਤਰ੍ਹਾਂ ਇਸ ਪਾਸੇ ਟੋਆ ਪਿਆ ਨਾ, ਇਸੇ ਤਰ੍ਹਾਂ ਦੂਸਰੇ ਪਾਸੇ ਵੀ ਟੋਆ ਬਹੁਤ ਵੱਡਾ ਪਿਆ। ਤੁਹਾਨੂੰ ਪਤਾ ਜਿਹੜਾ 4 ਵੀਲਰ ਆ, 4 ਵੀਲਰ ਤੇ ਆਪਣੀ ਜਗ੍ਹਾ ਤੇ ਲੰਘ ਜਾਊਗਾ। ਬਾਈ ਚਾਂਸ ਪੁਲ ਦੇ ਉੱਤੋਂ ਕੋਈ ਹਵੀ ਨਵੀ ਹੋ ਜਵੇ, ਜੋ ਇਸ ਸਾਈਡ ਨੂੰ ਬੰਦਾ ਆ ਜਾਵੇ, ਤੇ ਮੇਰੇ ਹਿਸਾਬ ਨਾਲ ਉਹਦੀ ਬਿਲਕੁਲ ਡੈਥ ਕੇਸ ਆ ਜੀ। ਇਹ ਮੌਤ ਦਾ ਕਾਰਨ ਆ ਬਿਲਕੁਲ।
ਸਰ, ਆ ਬੋਰਡ ਲੱਗੇ ਹੋਏ ਨੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਚਲੋ ਇੱਕ ਚੰਗਾ ਪ੍ਰੋਗਰਾਮ ਕਰਾਇਆ ਸੀ, ਪਰ ਜਿਹੜੇ ਲਗਾ ਕੇ ਗਏ ਨੇ ਉਹਨਾਂ ਨੂੰ ਨਹੀਂ ਦਿਖਿਆ ਇੰਨਾ ਖੱਡਾ ਹੈ, ਜੇ ਕੋਈ ਇੱਧਰੋਂ ਆਵੇਗਾ ਵੀ ਤਾਂ ਹਾਦਸੇ ਦਾ ਸ਼ਿਕਾਰ ਹੋ ਸਕਦਾ?
ਪ੍ਰਸ਼ਾਸਨ ਇੰਨਾ ਹੋ ਗਿਆ ਜੀ ਹੁਣ ਤੇ, ਪ੍ਰਸ਼ਾਸਨ ਇੰਨਾ ਹੋ ਗਿਆ ਹੈਗਾ, ਆਮ ਜਨਤਾ ਟੈਕਸ ਦੇ ਰਹੀ ਆ। ਆ ਦੇਖ ਲਓ ਤੁਹਾਡੇ ਸਾਹਮਣੇ, ਆਮ ਜਨਤਾ ਟੈਕਸ ਦੇ ਰਹੀ ਆ, ਸਭ ਕੁਝ ਕਰ ਰਹੀ ਆ, ਠੀਕ ਆ। ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਪਰ ਇਹਦਾ ਕੋਈ ਸਾਨੂੰ ਪਹਿਲੇ ਇਹਦੇ ਨਾਲ ਤਾਂ ਪਹਿਲਾਂ ਹਜੇ ਹਾਲਤ ਵਧੀਆ ਸੀ। ਆ ਦੇਖ ਲਓ ਕਿੰਨੇ ਸਾਲ ਹੋ ਗਏ ਆ ਪੁਲ ਬਣਦਿਆਂ ਨੂੰ, ਹਜੇ ਤੱਕ ਪੁਲ ਨਹੀਂ ਬਣਿਆ। ਜਦੋਂ ਵੀ ਅਸੀਂ ਆਨੇ ਆ, ਤੁਸੀਂ ਦੇਖ ਲਿਓ, ਜਿਹੜਾ ਟੂ ਵੀਲਰ ਹੈਗਾ, ਟੂ ਵੀਲਰ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆ ਰਹੀ ਆ। ਤੇ ਜੇ ਟੂ ਵੀਲਰ ਨੂੰ ਕੋਈ ਵੀ ਗੱਡੀ ਸਾਈਡ ਦੇ ਦੇਵੇ ਤੇ ਦੇਖੋ ਇੱਧਰਲੇ ਪਾਸੇ ਭਾਜੀ, ਦੋ ਤਿੰਨ ਵਾਰ ਤੇ ਮੈਂ ਇੱਥੋਂ ਬਚਿਆ। ਚਲੋ ਦਿਨੇ ਹੋਏ, ਅਸੀਂ ਤੇ ਲੋਕਲ ਇੱਥੇ ਦੀ ਜਨਤਾ ਹੈਗੇ ਆ, ਅਸੀਂ ਲੋਕਲ ਆਨੇ ਆ, ਸਾਨੂੰ ਤੇ ਪਤਾ। ਬਿਲਕੁਲ ਭਾਜੀ, ਸਾਰੀ ਦੁਨੀਆ ਪਰੇਸ਼ਾਨ ਆ। ਦੇਖ ਲਓ ਕਿੰਨੇ ਜਾ ਰਹੇ, ਜਿਹੜਾ ਵੀ ਜਾ ਰਹੇ ਆ ਨਾ, ਸਾਰੇ ਪਰੇਸ਼ਾਨ ਆ ਜੀ।
ਸੋ ਦੇਖੋ, ਲਾਹਨਤਾਂ ਪਾ ਕੇ ਲੋਕ ਜਾ ਰਹੇ ਨੇ।
ਭਾਜੀ, ਬਹੁਤ ਪੁਲਾਂ ਦੇ ਉੱਤੇ ਤਾਂ ਇਹੋ ਜਿਹੀ ਹਾਲਤ ਮਾੜੀ ਹੈ ਨਾ, ਤੁਸੀਂ ਯਕੀਨ ਮੰਨੋ ਵੀ ਐਕਸੀਡੈਂਟ ਦੇ ਕਾਰਨ ਜਿਹੜੇ ਹੈਗੇ ਨਾ, ਅਸੀਂ ਤੇ ਇਸ ਪ੍ਰਸ਼ਾਸਨ ਨੂੰ ਕਵਾਂਗੇ, ਪ੍ਰਸ਼ਾਸਨ ਧਿਆਨ ਹੀ ਨਹੀਂ ਦੇ ਰਹੀ ਇਸ ਚੀਜ਼ ਬਾਰੇ।
ਸਰ, ਇੱਕ ਇਹ ਵੀ ਵੱਡੀ ਗੱਲ ਕਹਿੰਦੇ NHAI ਦੇ ਅੰਡਰ ਆਂਦਾ, ਨੈਸ਼ਨਲ highway ਡਿਵੀਜ਼ਨ ਤੇ, ਪਰ ਹੁਣ ਜੇ ਲੋਕੀ ਡਿੱਗ ਕੇ ਇੱਥੋਂ ਮਰ ਜਾਣ ਤਾਂ ਆਮ ਲੋਕਾਂ ਨੂੰ ਹੀ ਸਮੱਸਿਆ ਦੱਸਣਗੇ, ਇੱਥੋਂ ਦੇ ਲੀਡਰਾਂ ਨੂੰ ਹੀ ਦੱਸਣਗੇ, ਉੱਥੇ ਤੱਕ ਲਿਜਾਣਾ ਤਾਂ ਉਹਨਾਂ ਦਾ ਹੀ ਕੰਮ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ। ਅਸੀਂ ਚਾਹੁੰਦੇ ਆ ਵੀ ਹੁਣ ਤੁਹਾਡੇ ਚੈਨਲ ਮਾਧਿਅਮ ਤੱਕ ਇਹਨਾਂ ਦੇ ਕੰਨੀ ਪਵੇ ਗੱਲ। ਸੋ ਇਹ ਹੁਣ ਪ੍ਰਸ਼ਾਸਨ ਜਾਗ ਉੱਠੇ, ਅੱਗੇ ਚੋਣਾਂ ਆ ਰਹੀਆਂ ਨੇ, ਠੀਕ ਆ। ਦੇਖ ਲਓ ਭਾਜੀ, ਜਿਹਨੇ ਸਾਡਾ ਸੋਚਣਾ ਸੀ ਉਹਦਾ ਸੋਚਾਂਗੇ। ਜਨਤਾ ਅੱਗੇ ਇਹੀ ਅਪੀਲ ਆ, ਤੁਸੀਂ ਚੰਗੀ ਸਰਕਾਰ ਲਿਆਓ ਤਾਂ ਜੋ ਸਾਡੇ ਦੇਸ਼ ਦਾ, ਸਾਡੇ ਸ਼ਹਿਰਾਂ ਦਾ ਭਵਿੱਖ ਜਿਹੜਾ ਚੰਗਾ ਹੋਵੇ। ਸਾਡੇ ਬੱਚੇ ਜੋ ਨੇ ਟੂ ਵੀਲਰਾਂ ਤੇ ਜਾਂਦੇ ਨੇ, ਸਕੂਲ ਬੱਸਾਂ ਜਾਂਦੀਆਂ ਨੇ, ਬਹੁਤ ਜ਼ਿਆਦਾ ਮਾੜੀ ਹਾਲਤ ਆ ਭਾਜੀ। ਅਸੀਂ ਹੋਰ ਕਿਸੇ ਗੱਲਾਂ ਦੀ ਕਰਦੇ ਨਹੀਂ, ਅਸੀਂ ਤਾਂ ਕਹਿੰਦੇ ਸਿਰਫ ਜਿਹੜੇ NH ਜਿਹੜੇ ਤੁਸੀਂ ਗੱਲ ਕਰ ਰਹੇ ਆ, ਬਿਲਕੁਲ ਉਹਨੂੰ ਹੀ ਸਹੀ ਕਰਵਾ ਦਿਓ। ਤੁਸੀਂ ਦੇਖ ਰਹੇ ਹੋ, ਪਿੱਪਲਾਂ ਹਾਲ ਤੋਂ ਚੱਲ ਪਓ, ਨਸਰਾਲੇ ਤੋਂ ਚੱਲ ਪਓ, ਕਿੰਨਾ ਭਾਜੀ ਬੁਰਾ ਹਾਲ ਆ। ਇੱਧਰ ਚੱਲ ਜਾਓ ਤੁਸੀਂ ਆਪਣੇ ਨਵੀਂ ਬਸੀ ਵਾਲੇ ਪੁਲ ਤੇ, ਐਡਾ ਵੱਡਾ ਖੱਡਾ ਪਿਆ ਭਾਜੀ, ਉੱਥੇ ਟੂ ਵੀਲਰ ਕੋਈ ਬਾਈ ਚਾਂਸ ਅੱਧੀ ਰਾਤ ਨੂੰ ਜਾਵੇ ਤੇ ਮੇਰੇ ਹਿਸਾਬ ਨਾਲ ਉਹਦਾ ਬਚਣਾ ਨਾਮੁਮਕਿਨ ਆ ਜੀ। ਉਹ ਕਿਸੇ ਵਿੱਚ ਹਿੱਟ ਨਹੀਂ ਹੋਣਾ, ਉਹਨੇ ਆਪਣੇ ਆਪ ਹੀ ਟੋਏ 'ਚ ਡਿੱਗ ਜਾਣਾ।
ਇਹ ਵੀ ਇੱਥੋਂ ਵੀ ਕੋਈ ਜੇ ਕੋਈ ਡਿੱਗ ਜਾਵੇ ਬਾਈ ਚਾਂਸ, ਹੁਣ ਅਸੀਂ ਦੇਖਦੇ ਹਾਂ ਕਈ ਵਾਰੀ ਨੌਜਵਾਨ ਆ ਜਿਹੜੀ ਸ਼ੈਲਫ ਬਣੀ ਹੋਈ ਹੈ ਇੱਥੋਂ ਮੋਟਰਸਾਈਕਲ ਲਿਆਉਂਦੇ ਨੇ, ਉਹਨਾਂ ਨੂੰ ਕੀ ਪਤਾ ਅੱਗੇ ਮੌਤ ਤਿਆਰ ਕਰ ਰਹੀ।
ਬਿਲਕੁਲ, ਅੱਗੇ ਮੌਤ ਬਿਲਕੁਲ ਨਹੀਂ ਪਤਾ ਭਾਜੀ। ਆ ਤੁਸੀਂ ਦੇਖੋ ਨਾ, ਖੱਡਾ ਦੇਖੋ, ਘੱਟ ਤੋਂ ਘੱਟ ਨਹੀਂ 10, 15, 20 ਫੁੱਟ ਡੂੰਘਾ ਖੱਡਾ ਹੈ ਇਹ। ਇਸੀ ਤਰ੍ਹਾਂ ਪਰਲੇ ਬੰਨੇ ਵੀ ਆ ਖੱਡਾ।
ਇਹ ਸਾਡਾ ਨਹੀਂ ਹੈਗਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਜਿਹੜਾ ਵੀ ਇੱਥੇ ਦਾ ਮਹਿਕਮਾ ਹੈਗਾ, WHO ਮਹਿਕਮਾ ਹੈਗਾ, ਉਹ ਆਵੇ ਆਪਣਾ, PW ਮਹਿਕਮਾ ਵਾਲੇ ਆਣ ਤੇ ਉਹ ਇਹਨੂੰ ਆ ਕੇ ਬਿਲਕੁਲ ਦੇਖਣ, ਇਹਨੂੰ ਸਹੀ ਕਰਨ। ਆ ਦੇਖੋ ਕਿੱਦਾਂ ਭਾਜੀ ਸਾਡੇ ਬੱਸਾਂ ਵਾਲੇ ਵੀ ਬੋਲਦੇ ਜਾਂਦੇ ਨੇ, ਤੁਹਾਡੇ ਸਾਹਮਣੇ ਆ, ਹਰੇਕ ਕੋਈ ਬੋਲਦਾ ਜਾਂਦਾ ਹੈਗਾ ਵੀ ਭਾਈ ਇਹਨੂੰ ਸਹੀ ਕਰਵਾਓ। ਅਸੀਂ ਤੇ ਬਸ ਇਹੀ ਅਪੀਲ ਕਰਦੇ ਆ hoshiarpur news ਦੇ ਅੱਗੇ ਵੀ ਕਿਰਪਾ ਕਰਕੇ ਸਾਡੀ ਗੱਲ ਜੋ ਹੈਗੀ ਆ, ਸਾਡੀ ਬੇਨਤੀ ਆ, ਇਹ ਸਰਕਾਰਾਂ ਤੱਕ ਪਹੁੰਚਾਈ ਜਾਵੇ ਤੇ ਸਾਡਾ ਇਹ ਮਸਲਿਆਂ ਦਾ ਹੱਲ ਕੀਤਾ ਜਾਵੇ। ਇਹ ਕਿਸੇ ਘਰ ਦਾ ਮਸਲਾ ਨਹੀਂ, ਇਹ ਆਮ ਜਨਤਾ ਦਾ ਮਸਲਾ ਭਾਜੀ। ਇੱਥੋਂ ਆਮ ਜਨਤਾ ਆ, ਹਰੇਕ public ਲੰਘਦੀ ਆ। ਇਹ ਸਾਡਾ ਮਾਰਗ ਹੈਗਾ ਆਪਣਾ ਚਿੰਤਪੁਰਨੀ road, ਹਿਮਾਚਲ ਨੂੰ ਇਹ road ਜਾ ਰਿਹਾ ਹੈਗਾ। ਲੋਕੀ ਨਤਮਸਤਕ ਹੋਣ, ਮੱਥਾ ਟੇਕਣ ਜਾਂਦੇ ਨੇ ਸੰਗਤ, ਠੀਕ ਹੈ ਜੀ, ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰ ਦਰਾਰੋਂ, ਉਹਨਾਂ ਨੂੰ ਕੀ ਪਤਾ hoshiarpur ਦੇ ਪੁਲਾਂ ਦਾ ਇਹ ਹਾਲ ਆ। ਪਲੀਜ਼ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਆ ਕੇ ਇਹਨਾਂ ਨੂੰ ਦੇਖੋ, ਅਣਦੇਖਿਆ ਬਿਲਕੁਲ ਨਾ ਕਰੋ। ਇਹ ਪੁਲ ਤੇ ਚਲੋ ਛੱਡੋ, ਕੀ ਬਣਵਾਉਣਾ ਹੈਗਾ, ਇਹ ਸਾਡੇ road ਦੀ ਇਹਦੀ ਮੁਰੰਮਤ ਕੀਤੀ ਜਾਵੇ, ਇਸ ਨੂੰ ਉਸਾਰੀ ਵਿੱਚ ਲਿਆਇਆ ਜਾਵੇ ਤਾਂ ਜੋ ਆਮ ਜਨਤਾ ਜਿਹੜੀ ਉਹ ਕਿਤੇ ਗਲਤੀ ਦੇ ਨਾਲ ਵੀ ਇੱਥੇ ਕੋਈ ਗਿਰ ਗਿਆ ਤੇ ਉਹਦੀ ਜਾਨ ਨਹੀਂ ਨੁਕਸਾਨ ਨਾ ਹੋਵੇ।
ਤਾਂ ਹੋਰ ਵੀ ਲੋਕ ਇੱਥੇ ਮੌਜੂਦ ਨੇ ਜੋ ਕਿ ਲਾਹਨਤਾਂ ਪਾ ਕੇ ਇੱਥੋਂ ਜਾ ਰਹੇ ਨੇ। ਹਾਲਾਂਕਿ ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਜ਼ਰੂਰ ਕਰਾਂਗੇ ਤੇ ਇੱਥੇ ਬਾਕੀ ਵੀ ਜਿਹੜੇ ਕਿ ਬੋਲਣਾ ਚਾਹ ਰਹੇ ਨੇ, ਪਰ ਕਿਤੇ ਰਸ਼ ਨਾ ਪਵੇ, ਸਾਡੇ ਵੱਲੋਂ ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ। ਬ੍ਰਦਰ, ਤੁਸੀਂ ਇੱਥੋਂ ਨਿਕਲ ਰਹੇ ਹੋ, ਬਹੁਤ ਗੰਦੇ ਹਾਲਾਤ ਹੋਏ ਪਏ ਨੇ ਜੀ, ਕੋਈ ਵੀ ਇੱਥੋਂ ਡਿੱਗ ਕੇ ਮਰ ਸਕਦਾ ਹੈ, ਪ੍ਰਸ਼ਾਸਨ ਦੇ ਕੰਨ ਤੇ ਨਹੀਂ ਜੂੰ ਸਰਕ ਰਹੀ।
ਭਾਜੀ, ਮੇਰੀ ਇੱਥੇ ਡੇਲੀ ਤੋਂ ਆਣੀ ਜਾਣੀ ਆ, ਇਹ ਕਈ ਦੇਰ ਤੋਂ ਦੇਖ ਰਿਹਾ, ਇੱਧਰਲੀ ਸਾਈਡ ਤੋਂ ਵੀ ਪੁੱਲ ਕਿਰ ਰਿਹਾ, ਉਧਰਲੀ ਸਾਈਡ ਤੋਂ ਵੀ ਕਿਰ ਰਿਹਾ। ਹੱਲੇ ਕਿਸੇ ਲੀਡਰ ਨੇ, ਕਿਸੇ ਮੰਤਰੀ ਨੇ ਨਹੀਂ ਆ ਕੇ ਦੇਖਣਾ ਜਾਂ ਕੋਈ ਰਿਪੇਅਰਿੰਗ ਦਾ ਜਾਂ ਕੋਈ ਕੁਛ ਕਰਾਉਣਾ। ਇਹ ਜਿਸ ਦਿਨ ਇਹ ਪੁੱਲ ਗਿਰ ਗਿਆ, ਉਦੋਂ ਸ਼ੋਕ ਮਨਾਉਣ ਲਈ ਸਾਰਿਆਂ ਨੇ ਇੱਥੇ ਇਕੱਠੇ ਹੋ ਜਾਣਾ। ਜਦੋਂ ਕਿਸੇ ਦੇ ਬੱਚੇ ਦਾ ਨੁਕਸਾਨ ਹੋ ਗਿਆ ਜਾਂ ਕਿਸੇ ਦਾ ਕੋਈ ਹੋ ਗਿਆ, ਉਦੋਂ ਸਾਰਿਆਂ ਨੇ ਸ਼ੋਕ ਮਨਾਉਣ ਲਈ ਆ ਜਾਣਾ ਇੱਥੇ।
ਇੱਥੇ ਭਾਜੀ ਉਹ ਦੇਖੋ ਬੋਰਡ ਵੀ ਲੱਗੇ ਹੋਏ ਨੇ bhagwant maan ਸਾਹਿਬ ਦੇ, ਸ਼੍ਰੀ ਗੁਰੂ ਜੀ ਦਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਸੀ, ਲਾਈਟ ਐਂਡ ਸਾਊਂਡ ਸ਼ੋਅ ਹੋਇਆ ਸੀ। ਇੱਥੇ ਬੋਰਡ ਲਗਾਉਣ ਅਧਿਕਾਰੀ ਆਏ ਹੋਣਗੇ, ਕੀ ਉਹਨਾਂ ਦੀ ਅੱਖਾਂ ਤੇ ਪੱਟੀ ਬੰਨੀ ਪਈ ਹੈ?
ਸਰ ਜੀ, ਦਿਖਦਾ ਸਾਰੇ ਦੇਖ ਕੇ ਵੀ ਅੰਨੇ ਹੋਏ ਪਏ। ਸਮਝਦੇ, ਜਿਹੜੇ ਕੰਮ ਕਰਾਉਣ ਵਾਲੇ ਉਹ ਕਰਾਓ ਹਨਾ। ਤੁਸੀਂ ਲੋਕ ਚਲ ਜਾਂਦੇ ਉਦਘਾਟਨਾਂ ਤੇ ਚਲ ਜਾਂਦੇ ਹਨਾ, ਕਿਸੇ ਦੇ ਕੋਈ ਉਹ ਚ ਹੋ ਗਿਆ, ਜਗਰਾਤਾ ਹੋ ਗਿਆ ਜਾਂ ਕੁਛ ਹੋ ਗਿਆ, ਉਹ ਤਾਂ ਤੁਸੀਂ ਜਾਣਦੇ, ਪਰ ਆਹ ਜਿਹੜੇ ਕੰਮ ਕਰਾਉਣ ਵਾਲੇ ਆ ਉਹ ਤਾਂ ਕਰਾਓ। ਕਿ ਸਿਰਫ ਤੁਸੀਂ ਲੋਕਾਂ ਦੇ ਪ੍ਰੋਗਰਾਮਾਂ ਤੇ ਜਾ ਕੇ ਨੰਬਰ ਬਣਾਉਣ ਨੂੰ ਜਾਂ ਸ਼ੋਅ ਕਰਾਉਣ ਨੂੰ ਕਿ ਅਸੀਂ ਆਨੇ ਜੀ ਲੋਕਾਂ ਨੂੰ ਮਿਲਦੇ, ਉਹ ਥੋੜੀ, ਲੋਕਾਂ ਦੇ ਕੰਮ ਵੀ ਕਰਾਓ। ਸਮਝ ਆਹ ਤਾਂ ਦਿਖ ਰਿਹਾ ਪਿਆ ਉਹ ਸਰ, ਆਹ ਕਿੱਡਾ ਲੰਬਾ road ਆ, ਸਾਰੇ ਦੇ ਟੋਏ ਆ। ਮੇਰੇ ਸਾਹਮਣੇ ਹੋਟਲ ਆ, ਮੈਂ ਕਈ ਵਾਰੀ ਹੋਟਲ ਦੇ ਮੂਹਰੇ ਮੁੰਡੇ ਬਾਈਕਾਂ ਤੇ ਜਾਂ ਸਕੂਟਰੀਆਂ ਤੇ ਗਿਰੇ ਦੇਖੇ ਕਈ ਵਾਰੀ। ਇੱਕ ਦੋ ਵਾਰੀ ਮੈਂ ਚੱਕ ਕੇ ਬਿਠਾਏ, ਹੋਟਲ 'ਚ ਵੀ ਬਿਠਾਏ, ਪਾਣੀ ਪੂਣੀ ਪਿਲਾਇਆ। ਇੰਨੀ ਖਰਾਬ ਮੂੰਹ ਮਾਂ ਛਿੱਲ ਹੋਇਆ ਪਿਆ ਸੀ ਇੱਕ ਮੁੰਡੇ ਦਾ, ਤਾਂ ਮੈਂ ਬਿਠਾ ਕੇ ਪਾਣੀ ਪੂਣੀ ਪਿਲਾ ਕੇ ਤਾਂ ਫੇਰ ਮੁੰਡਾ ਤੋਰਿਆ ਅੱਧੇ ਪੌਣੇ ਘੰਟੇ ਬਾਅਦ।
ਆਹ ਵੀ ਹਾਲਾਤ ਇੱਥੇ।
ਤੇ ਹੁਣ ਐਕਸੀਡੈਂਟ ਹੋ ਰਹੇ ਨੇ, ਤੇ ਜਿਵੇਂ ਕਿ ਤੁਸੀਂ ਵੀ ਦੱਸ ਰਹੇ ਹੋ, ਉਦੋਂ ਸਾਰ ਬਾਅਦ ਚੋਂ ਲੈਣ ਪਹੁੰਚ ਜਾਣਗੇ। ਕੋਈ ਵੱਡਾ ਮੰਦਭਾਗੀ ਹਾਦਸਾ ਇੱਥੇ ਵਾਪਰ ਜਾਵੇ, repair ਨਾ ਨਹੀਂ ਕੋਈ ਲੈਣਾ ਦੇਣਾ, ਹਾਦਸਾ ਵਾਪਰ ਲੈਣ ਤੋਂ ਅਸੀਂ ਸ਼ੋਕ ਤੇ ਹੀ ਪਹੁੰਚ।
ਇਹ ਸਰ, ਮੈਂ ਤੁਹਾਨੂੰ ਦੱਸ ਰਿਹਾ, ਇਹ ਹੱਲੇ ਕਿਸੇ ਨੇ ਨਹੀਂ ਕੁਛ ਕਰਾਣਾ। ਜਦੋਂ ਇਹ ਗਿਰ ਗਿਆ, ਫਿਰ ਸ਼ੋਕ ਕਰਨ ਲਈ ਸਾਰਿਆਂ ਨੇ ਇਕੱਠੇ ਹੋ ਜਾਣਾ ਕਿ ਸਾਨੂੰ ਬਹੁਤ ਦੁੱਖ ਆ ਜੀ। ਮੈਂ ਕਹਿੰਦਾ ਕੋਈ ਦੁੱਖ ਕਿਸੇ ਦਾ ਹੋਣ ਤੋਂ ਪਹਿਲਾਂ ਤੁਸੀਂ ਜੋ ਕੰਮ ਕਰਾ ਦਿਓ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਨੁਕਸਾਨ ਹੋਣ ਤੋਂ ਬਾਅਦ ਫਿਰ ਸ਼ੋਕ ਕਰਨ ਆ ਜਾਣਾ ਸਾਰਿਆਂ ਨੇ, ਹੁਣ ਨਹੀਂ ਕਿਸੇ ਨੂੰ ਦਿਖਣਾ।
ਤਾਂ ਇਹ ਲੋਕ ਵੀ ਜਿਹੜੇ ਕਿ ਮੌਜੂਦ ਸੀ, ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਜਿਹੜੇ ਰੋਜ਼ ਹੀ ਇੱਥੋਂ ਗੁਜ਼ਰਦੇ ਨੇ। ਸੋ ਅਸੀਂ ਵੀ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਜਲਦ ਤੋਂ ਜਲਦ ਇਸ ਪੁਲ ਵੱਲ ਧਿਆਨ ਮਾਰ ਦਿੱਤਾ ਜਾਵੇ, ਉਡੀਕਿਆ ਨਾ ਜਾਵੇ ਇੱਥੇ ਕੋਈ ਵੱਡਾ ਹਾਦਸਾ ਹੋਵੇ, ਕਿਉਂਕਿ ਫੇਰ ਮੁੜ ਕੇ ਸਾਰੇ ਹੀ ਸ਼ੋਕ ਮਨਾਉਣ ਪਹੁੰਚ ਜਾਂਦੇ ਨੇ ਲੋਕਾਂ ਦੇ ਘਰ। ਤਾਂ ਇਸ ਵੱਡੇ ਹਾਦਸੇ ਦੀ ਇੱਥੇ ਇੰਤਜ਼ਾਰ ਨਾ ਕੀਤੀ ਜਾਵੇ। ਲੰਬੇ ਸਮੇਂ ਤੋਂ ਇਸ ਪੁਲ ਦਾ ਕੰਮ ਹੋਣ ਵਾਲਾ ਹੈ, ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਇੱਥੋਂ ਨਾ ਹੋ ਸਕੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
We at GNA University see potential in everyone and everything around us. We drive innovation and entrepreneurship. We groom competent global citizens to affect positive change around them.